ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਆਫਿਸ ਦੇ ਵਿੱਚ ਪਹੁੰਚਣ ਤੇ ਤੁਹਾਡਾ ਸਾਰਾ ਹੀ ਮੀਡੀਆ ਦਾ, ਪ੍ਰਿੰਟ, ਇਲੈਕਟ੍ਰੋਨਿਕ ਤੇ ਵੈਬ ਦਾ ਅਸੀਂ ਇੱਥੇ ਸਵਾਗਤ ਕਰਦੇ ਹਾਂ, ਤੁਹਾਨੂੰ ਜੀ ਆਇਆਂ ਨੂੰ ਕਹਿੰਦੇ ਹਾਂ। ਅੱਜ ਅਸੀਂ ਇੱਕ ਬਹੁਤ ਹੀ ਗੰਭੀਰ ਜਿਹੜੀ ਪੰਜਾਬ ਦਾ ਜਿਹੜਾ ਇੱਕ ਵਿਸ਼ਾ ਲਾਅ ਐਂਡ ਆਰਡਰ ਦਾ, ਔਰ ਉਹਦੇ ਵਿੱਚ ਵੀ ਸਪੈਸ਼ਲੀ ਜਿਹੜਾ ਪੰਜਾਬ ਨੂੰ ਇਸ ਸਮੇਂ ਗੈਂਗਸਟਰਵਾਦ ਨੇ ਜਿਹੜਾ ਘੇਰ ਲਿਆ, ਜਕੜ ਲਿਆ, ਉਸ ਵਿਸ਼ੇ ਦੇ ਉੱਤੇ ਅੱਜ ਅਸੀਂ ਤੁਹਾਡੇ ਰੂਬਰੂ ਹੋਣ ਜਾ ਰਹੇ ਹਾਂ। ਪੰਜਾਬ ਨੇ ਕਦੀ ਵੀ, ਪੰਜਾਬ ਦੇ ਉੱਤੇ ਕਾਲਾ ਦੌਰ ਵੀ ਰਿਹਾ, ਪਰ ਉਸ ਕਾਲੇ ਦੌਰ ਦੇ ਵਿੱਚ ਵੀ ਕਦੀ ਇਸ ਤਰ੍ਹਾਂ ਨਹੀਂ ਹੋਇਆ ਸੀਗਾ ਕਿ ਲੋਕਾਂ ਦੀ ਜਾਨ ਮਾਲ ਦੀ ਹਿਫਾਜ਼ਤ ਜਿਹੜੀ ਆ ਸਰਕਾਰ ਨਹੀਂ ਕਰ ਸਕੀ ਸੀ। ਇਹ ਪਿਛਲੇ ਲੰਘੇ ਤਿੰਨ ਸਾਢੇ ਤਿੰਨ ਸਾਲਾਂ ਦੇ ਵਿੱਚ ਜਦੋਂ ਤੋਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਹਦੇ ਵਿੱਚ ਜਿਸ ਤਰੀਕੇ ਦੇ ਨਾਲ ਕਾਨੂੰਨ ਵਿਵਸਥਾ ਜਿਹੜੀ ਹੈ ਉਹ ਬੁਰੇ ਤਰੀਕੇ ਨਾਲ ਫੇਲ ਹੋਈ, ਉਹਦੀ ਇੱਕ ਨਹੀਂ ਸਾਡੇ ਕੋਲ ਸੈਂਕੜੇ ਹੀ ਐਸੀਆਂ ਉਦਾਹਰਨਾਂ ਨੇ ਜਿਹਦੇ ਵਿੱਚ ਸਾਡੇ ਪੰਜਾਬ ਦੇ ਕਈ ਨਾਮਵਰ ਲੋਕ ਜਿਨ੍ਹਾਂ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪਏ, ਔਰ ਸਰਕਾਰ ਅੱਜ ਤੱਕ ਉਹਦੇ ਉੱਤੇ ਕੋਈ ਵੀ ਐਕਸ਼ਨ ਜਿਹੜਾ ਹੈ ਜਾਂ ਕੋਈ ਵੀ ਐਸਾ ਰਿਜ਼ਲਟ ਓਰੀਐਂਟਡ ਕੋਈ ਐਸਾ ਕੰਮ ਨਹੀਂ ਕਰ ਸਕੀ ਹੈ ਜਿਹਦੇ ਉੱਤੇ ਉਹਨਾਂ ਦੇ ਪਰਿਵਾਰਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਇਹ ਮਹਿਸੂਸ ਹੋਵੇ ਕਿ ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਸਾਨੂੰ ਸੁਰੱਖਿਅਤ ਰੱਖਣ ਦੇ ਵਿੱਚ ਕੋਈ ਐਫਰਟ ਕਰ ਰਹੀ ਹੈ। ਇਸੇ ਹੀ ਸਿਲਸਿਲੇ ਦੇ ਵਿੱਚ ਥੋੜੇ ਦਿਨ ਪਹਿਲਾਂ ਤੁਸੀਂ ਵੇਖਿਆ ਹੋਵੇਗਾ ਕਿ ਕਿਵੇਂ ਸਾਡੇ ਜਿਹੜੇ ਸਾਬਕਾ ਡਿਪਟੀ ਮੁੱਖ ਮੰਤਰੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਜਿਹੜੇ ਮੈਂਬਰ ਪਾਰਲੀਮੈਂਟ ਵੀ ਨੇ ਗੁਰਦਾਸਪੁਰ ਤੋਂ, ਉਹਨਾਂ ਦੇ ਪਰਿਵਾਰ ਨੂੰ, ਵਿਸ਼ੇਸ਼ ਕਰ ਉਹਨਾਂ ਦੇ ਸੁਪੁੱਤਰ ਜਿਹੜੇ ਅੱਜ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਤੁਹਾਡੇ ਸਾਰਿਆਂ ਦੇ ਸਨਮੁਖ ਹੋਣਗੇ, ਉਦੈਵੀਰ ਸਿੰਘ ਰੰਧਾਵਾ ਜੀ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜੀਆਂ ਨੇ ਲਾਈਫ ਥ੍ਰੈਟਨਿੰਗ ਜਿਹੜੀਆਂ ਉਹਨਾਂ ਨੂੰ ਜਿਹੜੀ ਧਮਕੀਆਂ ਆ ਰਹੀਆਂ ਸੀ, ਉਹਦੇ ਉੱਤੇ ਅੱਜ ਸਾਡੇ ਵਿੱਚ ਉਦੈਵੀਰ ਸਿੰਘ ਰੰਧਾਵਾ ਨੇ ਜਿਹੜੇ ਤੁਹਾਡੇ ਨਾਲ ਗੱਲਬਾਤ ਕਰਨਗੇ ਕਿ ਇਹ ਪੂਰੀ ਦੀ ਪੂਰੀ ਕੀ ਸਿਲਸਿਲਾ ਹੈ, ਕਿਵੇਂ ਇਹ ਹੋਇਆ, ਕੀ ਹੋ ਰਿਹਾ, ਉਹਦੇ ਉੱਤੇ ਅੱਜ ਇਹ ਚਰਚਾ ਕਰਨਗੇ ਔਰ ਪਾਸਟ ਦੇ ਵਿੱਚ ਵੀ ਕੀ ਹੋਇਆ ਉਹਦੇ ਉੱਤੇ ਵੀ ਰੰਧਾਵਾ ਸਾਹਿਬ ਅੱਜ ਤੁਹਾਡੇ ਰੂਬਰੂ ਹੋਣਗੇ, ਤੁਹਾਡੇ ਨਾਲ ਗੱਲ ਕਰਨਗੇ। ਸੋ ਸਾਡੇ ਨਾਲ ਸਾਡੇ ਮੋਹਾਲੀ ਦੇ ਜਿਹੜੇ ਡਿਪਟੀ ਮੇਅਰ ਵੀ ਕੁਲਜੀਤ ਸਿੰਘ ਬੇਦੀ ਸਾਹਿਬ ਵੀ ਮੌਜੂਦ ਨੇ। ਸੋ ਮੈਂ ਹੁਣ ਬੇਨਤੀ ਕਰੂੰਗਾ ਉਦੈਵੀਰ ਰੰਧਾਵਾ ਜੀ ਨੂੰ ਕਿ ਉਹ ਤੁਹਾਨੂੰ ਸਾਰਿਆਂ ਨੂੰ ਇਸ ਸਾਰੇ ਜਿਹੜਾ ਘਟਨਾ ਚੱਕਰ ਹੈ, ਘਟਨਾਕ੍ਰਮ ਹੈ, ਉਹਦੇ ਬਾਰੇ ਜਾਣਕਾਰੀ ਦੇਣ। ਉਦੈਵੀਰ ਜੀ।
ਸਭ ਤੋਂ ਪਹਿਲਾਂ ਸਾਰੇ ਪ੍ਰੈਸ ਵਾਲਿਆਂ ਦਾ ਧੰਨਵਾਦ ਕਿ ਏਡੇ ਵੱਡੇ ਵਿਸ਼ੇ ਤੇ ਅੱਜ ਸਾਰੇ ਇਕੱਠੇ ਹੋ ਕੇ ਅ, ਜਿਹੜੀ ਮੇਰੇ ਵੱਲ ਦੀ ਇੱਕ ਆਵਾਜ਼ ਜਿਹੜੀ ਮੈਂ ਚੁੱਕਣੀ ਸੀ, ਉਹ ਤੁਸੀਂ ਸਾਰੇ ਸੁਣਨ ਆਏ। ਨਾਲ ਹੀ ਮੈਂ ਧੰਨਵਾਦ ਕਰਦਾ ਸਾਡੇ ਜਸਕਰਨ ਸਿੰਘ ਕਾਹਲੋਂ ਜੀ ਹੋਰਾਂ ਦਾ ਤੇ ਕੁਲਜੀਤ ਸਿੰਘ ਬੇਦੀ ਹੋਰਾਂ ਦਾ ਕਿ ਕਾਂਗਰਸ ਵੱਲੋਂ ਵੀ ਇਹ ਜਿਹੜੇ ਪਾਰਟੀ ਵੱਲੋਂ ਸਾਡੇ ਨਾਲ ਆਏ ਨੇ ਸਾਡੀ ਸਪੋਰਟ ਕਰਨ, ਇਹਨਾਂ ਦੋਵਾਂ ਦਾ ਧੰਨਵਾਦ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜੀ ਚੀਜ਼ ਮੈਂ ਸ਼ੁਰੂ ਕਰਨੀ ਚਾਹੂੰਗਾ ਉਹ ਹੈਗੀ ਹੈ ਕਿ ਅ, ਪੰਨੂ ਸਾਹਿਬ ਨੇ ਪਹਿਲੇ ਦਿਨ ਤੋਂ ਲੈ ਕੇ ਜਿਹੜੇ ਇਹ ਸਵਾਲ ਚੁੱਕਦੇ ਆ ਰਹੇ, ਉਹਦੇ ਤੇ ਸਭ ਤੋਂ ਪਹਿਲੀ ਚੀਜ਼ ਜਿਹੜੀ ਮੈਂ ਬੋਲਣੀ, ਇਹਨਾਂ ਨੇ ਕਿਹਾ ਤੁਹਾਡੇ ਗੈਂਗਸਟਰਾਂ ਨਾਲ ਲਿੰਕ ਹੈਗੇ ਆ ਕਿ ਨਹੀਂ। ਨਾਲ ਹੀ ਅ, ਸਾਡੇ ਲੋਕਲ ਐਮਐਲਏ ਉੱਥੋਂ ਦੇ ਡੇਰਾ ਬਾਬਾ ਨਾਨਕ ਦੇ ਗੁਰਦੀਪ ਸਿੰਘ ਰੰਧਾਵਾ, ਕੱਲ ਉਹਨਾਂ ਨੇ ਤੁਹਾਡੇ ਸਾਰਿਆਂ ਨਾਲ ਪ੍ਰੈਸ ਕਾਨਫਰੰਸ ਕਰਦੇ ਹੋਏ ਇਹ ਚੀਜ਼ ਵੀ ਬੋਲੀ ਹੈ ਕਿ ਸਾਡੇ ਨਾਲ ਜੇ ਉਹਨਾਂ ਦੇ ਲਿੰਕ ਹੈਗੇ ਤੇ ਸਾਡੇ ਕੋਲ ਕੋਈ ਸਬੂਤ ਲਿਆਓ। ਤੇ ਅੱਜ ਇੱਥੇ ਇਸੇ ਕੰਮ ਲਈ ਬੈਠੇ ਆ ਭਗਵੰਤ ਸਿੰਘ ਮਾਨ ਜੀ ਹੋਰਾਂ ਤੋਂ ਲੈ ਕੇ ਜਿਹੜਾ ਉਹਨਾਂ ਨੇ ਸਬੂਤ ਮੰਗਿਆ ਕਿ ਗੈਂਗਸਟਰਾਂ ਨਾਲ ਲਿੰਕ ਹੈਗੇ ਆ ਕਿ ਨਹੀਂ, ਤੇ ਐਮਐਲਏ ਤੱਕ ਲੈ ਕੇ ਜਿੰਨੇ ਸਵਾਲ ਨੇ ਸਾਰੇ ਅੱਜ ਤੁਹਾਡੇ ਨਾਲ ਸਾਂਝੇ ਕਰਨਗੇ। ਸਭ ਤੋਂ ਪਹਿਲਾਂ ਜਿਹੜਾ ਇਹਨਾਂ ਨੇ ਬੋਲਿਆ ਸੀ ਕਿ ਅਹ, ਆਮ ਆਦਮੀ ਪਾਰਟੀ ਦੀ ਜੱਗੂ ਭਗਵਾਨਪੁਰੀ ਨੇ ਜੇ ਮਦਦ ਕੀਤੀ ਹੈ ਜਾਂ ਉਹਦੀ ਫੈਮਿਲੀ ਨੇ ਮਦਦ ਕੀਤੀ ਹੈ, ਉਹ ਸਾਡੇ ਅੱਗੇ ਪ੍ਰੂਫ ਲਿਆਓ। ਇੱਕ ਪਹਿਲੀ ਵੀਡੀਓ ਤੁਹਾਨੂੰ ਵਿਖਾਉਂਦੇ ਜਦੋਂ
ਸੰਦੇਸ਼। ਅੱਜ ਅਸੀਂ ਪਹੁੰਚੇ ਡਿਸਟ੍ਰਿਕਟ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਭਗਵਾਨਪੁਰ, ਜਿੱਥੇ ਕਿ ਅੱਜ ਆਮ ਆਦਮੀ ਪਾਰਟੀ ਦੀ ਬਹੁਤ ਹੀ ਵੱਡੀ ਜਿੱਤ ਹੋਈ ਹੈ।
ਇਲੈਕਸ਼ਨ ਜਿੱਤੇ ਨੇ ਗੁਰਦੀਪ ਸਿੰਘ ਰੰਧਾਵਾ।
ਸਾਡੇ ਨਾਲ ਗਗਨ ਸਰਪੰਚ ਸਾਹਿਬ ਮੌਜੂਦ ਨੇ ਔਰ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਬੀਬੀ ਹਰਜੀਤ ਕੌਰ ਭਗਵਾਨਪੁਰ ਸਾਡੇ ਨਾਲ ਮੌਜੂਦ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਹਲਕਾ ਡੇਰਾ ਬਾਬਾ ਨਾਨਕ ਤੋਂ ਇਸ ਵਾਰ ਜੋ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਦੀ ਜਿੱਤ ਹੋਈ ਹੈ, ਜਿੱਤ ਬਹੁਤ ਵੱਡੀ ਲੀਡ ਦੇ ਨਾਲ ਹੋਈ ਹੈ, ਮਿਲ ਚੁੱਕਿਆ।
ਹਾਂਜੀ ਹਾਂਜੀ ਅਸੀਂ ਦਿਨ ਰਾਤ ਮਿਹਨਤ ਕਰਦੇ ਰਹੇ ਹਾਂ ਜੀ।
ਜੀ।
ਜੋ ਵਰਕਰ ਸਾਡੇ ਏਰੀਏ ਦੇ, ਸਾਡੇ ਪਿੰਡ ਦੇ ਨਗਰ ਬਹੁਤ ਜ਼ਿਆਦਾ ਸਹਿਯੋਗ ਦਿੱਤਾ।
ਜੀ।
ਹੋਰ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਬ- ਆਪਣੇ ਵਰਕਰਾਂ ਦਾ, ਡੇਰੇ ਬਾਬਾ ਨਾਨਕ ਦੇ ਹਲਕੇ ਦੀ ਸੰਗਤ ਦਾ, ਸਾਨੂੰ ਮਿਹਨਤ ਦਾ ਫਲ ਮਿਲਿਆ ਵਾ।
ਜੀ। ਜੀ।
ਧੰਨਵਾਦ ਗੁਰਦੀਪ ਸਿੰਘ ਰੰਧਾਵੇ ਨੂੰ ਵਧਾਈਆਂ ਦਿੰਦੀ ਹਾਂ ਮੈਂ ਕਿ ਮੇਰੇ ਵੀਰ ਪਾਰਕਾਂ ਜਿਹੜਾ ਸੱਤਰਾਂ
ਜੀ।
ਅਗਲੀ
ਸਾਲਾਂ ਦਾ ਮੁੱਢ ਸੀ ਉਹ ਆਪਾਂ ਪੁੱਟਤਾ ਜੀ।
ਜੀ। ਜੀ। ਅੱਛਾ ਜੀ, ਹੁਣ ਆਪਾਂ ਤਾਂ, ਅ, ਗੱਲਬਾਤ ਕਰਨ ਚਾਹਾਂਗੇ ਗਗਨਦੀਪ ਸਿੰਘ ਜੋ ਭਗਵਾਨਪੁਰ ਤੋਂ ਸਰਪੰਚ।
ਅਗਲੀ ਇੱਕ ਆਹ ਵੀਡੀਓ ਜੀ ਜਦੋਂ
ਸ਼ਹਿਰੀ ਕਲਸੀ ਦੀ ਰੇਖਾ ਜੱਗੂ ਨੇ ਸਪੋਰਟ ਕੀਤੀ, ਉਹ ਕਿਉਂ ਨਹੀਂ ਆਇਆ? ਉਹਨੇ ਗੁਰਦੀਪ ਰੰਧਾਵੇ ਕਰਕੇ ਇੰਨੀ ਟੈਨਸ਼ਨ ਲਈ, ਹਰ ਇੱਕ ਗਾੜੀ ਲੱਗੇ ਕੋਈ ਇਹਨਾਂ ਦੇ ਕੱਲ ਤੱਕ ਕਿਉਂ ਨਹੀਂ ਆਇਆ?
ਇਹ ਜੱਗੂ ਭਗਵਾਨਪੁਰੀਏ ਦੀ ਸਿਸਟਰ ਨੇ, ਉਹਨਾਂ ਦੇ ਮੈਨੂੰ ਲੱਗਦਾ ਮਾਸੀ ਜੀ ਦੇ ਬੇਟੀ ਨੇ। ਇਹਨਾਂ ਨੇ ਜਦੋਂ ਬੜੀ ਅਨਫੋਰਚੂਨੇਟ ਗੱਲ ਹੋਈ ਸੀ, ਜਦੋਂ ਜੱਗੂ ਦੀ ਮਾਤਾ ਦਾ ਮਰਡਰ ਕਰ ਦਿੱਤਾ ਗਿਆ ਸੀ ਬਟਾਲੇ 'ਚ। ਉਦੋਂ ਇਹਨਾਂ ਨੇ ਅਗਲੇ ਦਿਨ ਕ੍ਰਿਮੇਸ਼ਨ ਕਰਨ ਤੋਂ ਪਹਿਲਾਂ ਬਾਡੀ ਨੂੰ ਲੈ ਕੇ ਜਿਹੜਾ ਹਾਈਵੇ ਜਾਮ ਕੀਤਾ ਸੀਗਾ, ਉਹ 'ਚ ਉਹਨਾਂ ਦੀ ਸਿਸਟਰ ਨੇ ਗੱਲ ਕੀਤੀ ਸੀਗੀ ਕਿ ਸ਼ੈਰੀ ਦੀ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਿੰਗ ਪ੍ਰਧਾਨ ਨੇ ਤੇ ਨਾਲ ਹੀ ਸਾਡੇ ਐਮਐਲਏ, ਦੋਵਾਂ ਦਾ ਨਾਮ ਲੈ ਕੇ ਬੋਲਿਆ ਸੀਗਾ ਕਿ ਇਹਨਾਂ ਦੀ ਇੰਨੀ ਸਪੋਰਟ ਜੱਗੂ ਨੇ ਕੀਤੀ, ਅੱਜ ਕਿਉਂ ਨਹੀਂ ਸ਼ੈਰੀ ਕਲਸੀ ਆਇਆ? ਇਹਨਾਂ ਦੀ ਗੁਰਦੀਪ ਰੰਧਾਵੇ ਕਰਕੇ ਹਰ ਕਿਸੇ ਦੇ ਅਗਾੜੀ ਲੱਗਿਆ, ਉਹ ਕਿਉਂ ਨਹੀਂ ਆਇਆ ਅੱਜ ਸਾਡੇ ਘਰੇ ਪਤਾ ਲੈਣ? ਆਹ ਦੂਜਾ ਲਿੰਕ ਆ ਗਿਆ ਜੀ। ਤੇ ਇੱਕ ਹੋਰ ਚੀਜ਼ ਜਿਹੜੀ ਡਿਊਰਿੰਗ ਇਲੈਕਸ਼ਨ ਜਿਹੜੀ ਚੱਲੀ ਸੀਗੀ, ਧਿਆਨਪੁਰ ਪਿੰਡ ਸੀਗਾ ਸਾਡੇ ਉੱਥੇ, ਜਿਹੜਾ ਜੱਗੂ ਦਾ ਭਰਾ ਸੀਗਾ ਜਿਹੜਾ ਉਸ ਟਾਈਮ ਤੇ ਸਾਰਾ ਕੁਝ ਹੈਂਡਲ ਕਰ ਰਿਹਾ ਸੀ ਇਲੈਕਸ਼ਨ ਨੂੰ ਆਪਣੇ ਵੱਲੋਂ। ਇਹ ਉਦੋਂ ਦੀ ਹੈ ਜਦੋਂ ਇਹਨਾਂ ਨੂੰ ਸਰਪੰਚ ਬਣਾਇਆ ਗਿਆ। ਇਹਦਾ ਵੀ ਮੈਂ ਜ਼ਰੂਰ, ਕਾਫੀਆਂ ਕੋਲ ਸਵਾਲ ਆਇਆ ਹੋਣਾ ਕਿ ਤੁਸੀਂ ਸਰਪੰਚ ਬਣਾਇਆ ਸੀਗਾ, ਇਹਦਾ ਵੀ ਮੈਂ ਜਵਾਬ ਦਊਂਗਾ। ਪਹਿਲਾਂ ਤੁਸੀਂ ਇਹ ਚੀਜ਼ ਵੇਖੋ, ਉਹਨੂੰ ਹਾਰ ਪਾ ਕੇ ਸਨਮਾਨਿਤ ਕੀਤਾ ਜਾ ਰਿਹਾ। ਉਹ ਦੂਜੀ ਨਹੀਂ ਇਲੈਕਸ਼ਨ ਜਿਹੜੀ ਇਲੈਕਸ਼ਨ ਵਾਲੀ ਉਹ ਤੁਹਾਡੇ ਕੋਲ ਸਾਰਿਆਂ ਕੋਲ ਹੋਣੀ। ਇੱਕ ਵਾਰੀ ਮੈਂ ਦੁਬਾਰਾ ਉਨਾ ਕੁ ਪਾਰਟ ਕੱਟ ਕੇ ਜਿੱਥੇ ਇਹਦੇ ਬ੍ਰਦਰ ਗਗਨ ਨੇ ਮੈਨੂੰ ਬੋਲਿਆ, ਤੁਸੀਂ ਵੀ ਤਾਂ ਕਾਂਗਰਸ ਪਾਰਟੀ ਵੱਲੋਂ ਆਏ ਹੋ, ਅਸੀਂ ਆਮ ਆਦਮੀ ਦੇ ਸਪੋਰਟਰ ਹਾਂ, ਅਸੀਂ ਵੀ ਆਵਾਂਗੇ ਆਪਣੇ ਬੰਦਿਆਂ ਕੋਲ। ਤੇ ਉਹਨੇ ਕਿਹਾ ਸੀ ਤੁਸੀਂ ਇੱਥੇ ਕਿਹੜੀ ਗੱਲੋਂ ਆਏ ਹੋ? ਮੈਂ ਕਿਹਾ ਸੀਗਾ ਕਿ ਮੈਂ ਉਸ ਟਾਈਮ ਤੇ ਆਪਣੇ ਮਦਰ ਦਾ ਇਲੈਕਸ਼ਨ ਏਜੰਟ ਵੀ ਸੀਗਾ ਤੇ ਮੇਰੇ ਕੋਲ ਅਧਿਕਾਰ ਸੀਗਾ ਕਿ ਮੈਂ ਹਰ ਬੂਥ ਤੇ ਜਾ ਕੇ ਚੈਕਿੰਗ ਕਰ ਸਕਦਾ, ਪਰ ਗਵਰਨਮੈਂਟ ਨੇ ਆਹ ਕਿਉਂ ਨਹੀਂ ਦੱਸਿਆ ਅੱਜ ਤੱਕ ਕਿ ਆਪਣੇ ਪਿੰਡ 'ਚ ਜਦੋਂ ਵੋਟ ਪਾਉਣੀ ਹੁੰਦੀ ਹੈ ਬੰਦਾ ਉੱਥੇ ਰਹਿੰਦਾ, ਬਾਹਰਲੇ ਪਿੰਡਾਂ 'ਚ ਅੱਠ ਅੱਠ ਦਸ ਦਸ ਗੱਡੀਆਂ ਲੈ ਕੇ ਇੱਕ ਗੁੰਡੇ ਦਾ ਭਰਾ ਜਾ ਕੇ ਕੀ ਸਾਬਿਤ ਕਰਨਾ ਚਾਹੁੰਦਾ ਸੀ? ਤੇ ਓਪਨਲੀ ਜਿਹਨੇ ਮੈਨੂੰ ਬੋਲਿਆ ਕਿ ਇੱਥੇ ਸਾਰਾ ਕੁਝ ਆਪਾਂ ਹੀ ਹੈ, ਇੱਥੇ ਮੇਨ ਆਪਾਂ ਹੀ ਹੈ, ਇਹ ਉਹਦੇ ਭਰਾ ਦੀ ਵਰਡਿੰਗ ਹੈ ਔਨ ਰਿਕਾਰਡ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਨਾਲ ਹੀ ਇੱਕ ਹੋਰ ਚੀਜ਼ ਨਾਲ ਜਿਹੜਾ ਇੱਕ ਕੁਐਸਚਨ ਤੁਹਾਡਾ ਹੋਣਾ ਉਹਦਾ ਮੈਂ ਜਵਾਬ ਦੇ ਦਿੰਦਾ। ਉਹ ਬੜਾ ਪਿੱਛੇ ਵਾਲਾ ਪੇਪਰ ਆਹ ਹੈਗੀ ਹੈ ਜੀ ਦੋ ਹਜ਼ਾਰ ਉੱਨੀ ਦੀ ਸਰਪੰਚੀ ਦੀ ਜਿਹੜੀ ਇਲੈਕਸ਼ਨ ਹੋਈ ਸੀਗੀ, ਕਾਂਗਰਸ ਦੀ ਸਰਕਾਰ ਸੀਗੀ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਹੋਰੀ ਉਦੋਂ ਜੇਲ੍ਹ ਮਿਨਿਸਟਰ ਸੀਗੇ, ਉਦੋਂ ਇੱਥੇ ਇਲੈਕਸ਼ਨ ਹੋਈ ਸੀਗੀ ਸਰਪੰਚੀ ਦੀ। ਆਹ ਉਹ 'ਚ ਲਿਖਿਆ ਜੀ ਭਗਵਾਨਪੁਰ ਪਿੰਡ, ਬਲਵਿੰਦਰ ਕੌਰ ਤੇ ਐਸਸੀ ਸੀਟ ਸੀਗੀ। ਸਾਡੇ ਟਾਈਮ ਤੇ ਉੱਥੇ ਪੰਨੂ ਸਾਹਿਬ ਨੇ ਵੀ ਬੋਲਿਆ, ਸਾਡੇ ਐਮਐਲਏ ਸਾਹਿਬ ਨੇ ਵੀ ਬੋਲਿਆ, ਇਹਨਾਂ ਨੇ ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਸਾਡੇ ਟਾਈਮ ਤੇ ਉੱਥੇ ਜੋ ਸਰਪੰਚ ਬਣੇ ਸੀ ਉਹ ਇੱਕ ਐਸਸੀ ਲੇਡੀ ਸੀ ਤੇ ਜੱਗੂ ਭਗਵਾਨਪੁਰੀਆ ਜਨਰਲ ਕੈਟੇਗਰੀ ਨੂੰ ਬਿਲੋਂਗ ਕਰਦਾ। ਸਾਡਾ ਮਕਸਦ ਉਸ ਟਾਈਮ ਤੇ ਆਹ ਸੀਗਾ ਕਿ ਇਸ ਪਿੰਡ 'ਚ ਕਿਸੇ ਐਸਸੀ ਭਾਈਚਾਰੇ ਦੇ ਦਲਿਤ ਭਰਾ ਨੂੰ ਅੱਗੇ ਲਾਇਆ ਜਾਵੇ, ਉਹਦੀ ਥਾਂ ਤੇ ਨਾਲ ਵਿੱਚ ਮੈਂਬਰ ਪੰਚਾਇਤ ਜ਼ਰੂਰ ਬਣੇ ਸੀ। ਇਹ ਚੀਜ਼ ਹੈਗੀ ਹੈ, ਪਰ ਸਾਡੇ ਟਾਈਮ ਤੇ ਬਿਲਕੁਲ ਨਹੀਂ ਬਣੇ। ਤੇ ਇਹਨਾਂ ਕੋਲ ਇੱਕ ਹੋਰ ਪ੍ਰਸ਼ਨ ਮੈਂ ਪੁੱਛਣਾ ਚਾਹੂੰਗਾ ਕਿ ਸਾਡੇ ਟਾਈਮ ਤੇ ਜਿਹੜੀ ਸੀਟ ਐਸਸੀ ਸੀਗੀ ਤੁਸੀਂ ਉਹਨੂੰ ਜਨਰਲ ਕਰਕੇ ਤੇ ਕਿਉਂ ਜੱਗੂ ਭਗਵਾਨਪੁਰੀਆ ਦੀ ਮਾਤਾ ਨੂੰ ਉੱਥੇ ਸਰਪੰਚ ਬਣਾਇਆ? ਇਹਦਾ ਜਵਾਬ ਜ਼ਰੂਰ ਦੇ ਦਿਓ। ਨਾਲ ਹੀ ਪੰਨੂ ਸਾਹਿਬ ਨੂੰ ਇੱਕ ਹੋਰ ਕੁਐਸਚਨ ਮੈਂ ਪੁੱਛਣਾ ਚਾਹੁੰਦਾ, ਤੁਸੀਂ ਰੋਜ਼ ਸਵੇਰੇ ਸ਼ਾਮ ਟਵੀਟ ਕਰ ਰਹੇ ਹੋ ਜਿਹੜੀ ਮੈਨੂੰ ਧਮਕੀ ਆਈ ਉਹਦੇ ਮਸਲੇ ਤੇ, ਤੁਹਾਡੇ ਕੋਲ ਰੰਧਾਵਾ ਸਾਹਿਬ ਦਾ ਨੰਬਰ ਵੀ ਹੈ। ਤੁਸੀਂ ਦੋ ਹਜ਼ਾਰ ਅਠਾਰਾਂ, ਉੱਨੀ, ਵੀਹ, ਤਿੰਨ ਚਾਰ ਸਾਲ ਮੈਂ ਤੁਹਾਨੂੰ ਵੇਖਿਆ, ਤੁਸੀਂ ਮੇਰੇ ਘਰੇ ਵੀ ਆਉਂਦੇ ਰਹੇ ਹੋ। ਉਨੱਤੀ ਚ ਨੌ ਸੌ ਪਚਵੰਜਾ ਮੇਰਾ ਹਾਊਸ ਨੰਬਰ ਹੁੰਦਾ ਸੀਗਾ। ਤੁਸੀਂ ਮੈਨੂੰ ਮਿਲੇ ਵੀ ਹੋ, ਤੁਸੀਂ ਮੈਨੂੰ ਉੱਥੇ ਬੋਲਿਆ ਵੀ ਹੈ ਕਿ ਪੁੱਤਰਾ ਵੱਡੇ ਹੋ ਕੇ ਪਿਓ ਵਰਗਾ ਬਣੀ। ਤੇ ਉਸ ਟਾਈਮ ਤੇ ਸਾਰੇ ਕੇਸਿਸ ਚੱਲ ਰਹੇ ਸੀ, ਉਦੋਂ ਤੁਹਾਨੂੰ ਕਿਉਂ ਨਹੀਂ ਯਾਦ ਆਈ ਇਹ ਚੀਜ਼? ਉਦੋਂ ਤੁਸੀਂ ਆਪਣੀ ਕੈਪਟਨ ਅਮਰਿੰਦਰ ਸਿੰਘ ਤੋਂ ਜਿਹੜਾ ਕੇਸ ਤੁਹਾਡੇ ਤੇ ਕੋਈ ਹੋਇਆ ਸੀਗਾ ਉਹਦੇ ਤੋਂ ਬਚਦੇ ਫਿਰਦੇ ਸੀ, ਤਾਂ ਤੁਸੀਂ ਰੰਧਾਵਾ ਸਾਹਿਬ ਕੋਲ ਆਉਂਦੇ ਸੀ। ਪਲੀਜ਼ ਉਹਦੇ ਤੇ ਵੀ ਚਾਨਣਾ ਜ਼ਰੂਰ ਪਾਇਓ ਪੰਨੂ ਸਾਹਿਬ। ਨਾਲ ਹੀ ਸਭ ਤੋਂ ਮੇਨ ਚੀਜ਼ ਹੈ ਜਿਹੜੀ ਭਗਵੰਤ ਮਾਨ ਜੀ ਹੋਰਾਂ ਨੇ ਕਿਹਾ ਲੈਣ ਦੇਣ ਦਾ ਜਿਹੜਾ ਇਹਨਾਂ ਦਾ ਸਿਲਸਿਲਾ ਸੀ, ਸਭ ਤੋਂ ਮੇਨ ਗੱਲ ਜਿਹੜੀ ਮੈਂ ਅੱਜ ਕਰਨ ਆਇਆ ਸੀਗਾ, ਇਹ ਰਿਪੋਰਟ ਹੈ ਜੀ ਜਿਹੜੀ ਦੋ ਹਜ਼ਾਰ ਵੀਹ ਚ ਇਹਨਾਂ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਜੀ ਹੋਰਾਂ ਕੋਲੋਂ ਹੈੱਡ ਕੀਤੀ ਗਈ ਸੀ। ਆਈਜੀਪੀ ਇੰਟੈਲੀਜੈਂਸ ਸੀਗੇ ਉਸ ਟਾਈਮ ਤੇ, ਉਹਨਾਂ ਨੇ ਸਾਰੀ ਰਿਪੋਰਟ ਤਿਆਰ ਕੀਤੀ ਹੈ ਜਿਹ 'ਚ ਇਹਨਾਂ ਦਾ ਜਿਹੜਾ ਕੇਸ ਸੀਗਾ ਉਹ ਸੀਗਾ ਗੈਂਗਸਟਰਾਂ ਨਾਲ ਲੀਡਰਾਂ ਦੇ ਜਿਹੜੇ ਲਿੰਕ ਨਿਕਲੇ, From Kunwar Vijay Pratap Singh, I G P Intelligence, S A S Nagar. ਇਹ ਸਭ ਤੋਂ ਮੇਨ ਚੀਜ਼ ਹੈ ਜਿਹੜੀ ਇੱਕ ਜਿਹੜਾ ਇਹਨਾਂ ਨੇ ਪੱਪੂ ਢਿਲਵਾਂ ਕੇਸ, ਢਿਲਵਾਂ ਤੋਂ ਸਰਪੰਚ ਸੀਗੇ, ਉਹਨਾਂ ਦੇ ਅਗੇਂਸਟ ਜਿਹੜਾ ਇਹਨਾਂ ਨੇ ਉਹਨਾਂ ਦੇ ਸਪੋਰਟ 'ਚ ਜਿਹੜਾ ਇਹਨਾਂ ਨੇ ਕੇਸ ਇੱਕ ਪਵਾਇਆ ਸੀ ਸੁਖਬੀਰ ਸਿੰਘ ਬਾਦਲ ਤੇ ਸ਼ਵੇਤ ਮਲਿਕ ਹੋਰਾਂ, ਉਹਦੇ ਵਾਸਤੇ ਜਿਹੜੀ ਕੁੰਵਰ ਵਿਜੇ ਪ੍ਰਤਾਪ ਜੀ ਹੋਰਾਂ ਦੀ ਰਿਪੋਰਟ ਸੀਗੀ ਉਹ 'ਚ ਉਹਨਾਂ ਨੇ ਸਾਫ਼-ਸਾਫ਼ ਲਿਖਿਆ, "It is reiterated that there is no involvement of any listed criminal gang in the case. As per report information available with this office, all the main accused persons have been arrested in this case and motive has been found to be some old rivalry." ਇਹ ਉਸ ਚੀਜ਼ ਦਾ, ਇਹ ਓਲਡ ਰਾਈਵਲਰੀ ਜਿਹੜਾ ਪੱਪੂ ਢਿਲਵਾਂ ਕੇਸ ਹੋਇਆ ਸੀਗਾ ਉਹਦੀ ਹੈਗਾ। ਨਾਲ ਹੀ ਇਹਦੀ ਐਫ ਆਈ ਆਰ ਜਿਹੜੀ ਮੈਂ ਤੁਹਾਨੂੰ ਪੜ੍ਹਾਉਣੀ ਚਾਹੂੰਗਾ, ਉਸ ਟਾਈਮ ਤੇ ਜਿਹੜੀ ਐਫ ਆਈ ਆਰ ਜਿਹੜੇ ਬਿਆਨ ਸੰਦੀਪ ਸਿੰਘ ਵੱਲੋਂ ਦਿੱਤੇ ਗਏ ਨੇ, ਜਿਹੜੇ ਦਲਬੀਰ ਸਿੰਘ ਪੱਪੂ ਢਿਲਵਾਂ ਸੀਗੇ ਉਹਨਾਂ ਦੇ ਬੇਟੇ ਵੱਲੋਂ ਜਿਹੜਾ ਐਫ ਆਈ ਆਰ ਰਜਿਸਟਰ ਹੋਈ ਹੈ, ਉਹ 'ਚ ਪਹਿਲੀ ਚੀਜ਼ ਜਿਹੜੀ ਉਹਨਾਂ ਦੇ ਬੇਟੇ ਨੇ ਲਿਖਾਈ ਸੀ ਉਹ ਸੀਗੀ, ਬਲਵਿੰਦਰ ਸਿੰਘ ਨੇ ਲਲਕਾਰਾ ਮਾਰਿਆ ਕਿ ਕਿਹਾ ਅੱਜ ਇਹਨਾਂ ਨੂੰ ਸਾਂਝੀ ਜ਼ਮੀਨ ਦੀ ਵੱਟ ਵੱਢਣ ਦਾ ਮਜ਼ਾ ਦੱਸ ਦਿਓ, ਸੁੱਕਾ ਨਹੀਂ ਜਾਣਾ ਚਾਹੀਦਾ ਕੋਈ। ਹੱਥ 'ਚ ਦਾਤਰ ਫੜਿਆ, ਮੇਰੇ ਪਿਤਾ ਦਲਬੀਰ ਸਿੰਘ ਦੇ ਸਿੱਧਾ ਮਾਰਿਆ ਤੇ ਮੇਰੇ ਪਿਤਾ ਦਾ ਬਚਾਅ ਕਰਦੇ ਉਹਨਾਂ ਨੇ ਆਪਣਾ ਹੱਥ ਅੱਗੇ ਕੀਤਾ ਤੇ ਨਾਲ ਗੋਲੀਆਂ ਮਾਰ ਕੇ ਉਹਨਾਂ ਨੂੰ ਮੌਕੇ ਤੇ ਮਾਰਿਆ। ਜਿਹੜੀ ਪਹਿਲੀ ਐਫ ਆਈ ਆਰ ਸੀਗੀ ਉਹ 'ਚ ਕਿਉਂ ਨਹੀਂ ਇਹਨਾਂ ਨੇ, ਜੇ ਉਹਨਾਂ ਦੀ ਫੈਮਿਲੀ ਦਾ ਉਹਨਾਂ ਨੂੰ ਲੱਗਦਾ ਸੀ ਕਿ ਸਾਡਾ ਸਿੱਧਾ ਰੋਲ, ਕਿਉਂ ਨਹੀਂ ਉਹ 'ਚ ਲਿਖਿਆ ਗਿਆ? ਉਸ ਤੋਂ ਬਾਅਦ ਇਹਦੀ ਜਿਹੜੀ ਇਨਕੁਆਇਰੀ ਹੈ ਉਹ ਵੀ ਕੀਤੀ ਗਈ। ਸਾਡੀ ਸਰਕਾਰ ਹੁੰਦਿਆਂ, ਕਾਂਗਰਸ ਦੀ ਸਰਕਾਰ ਹੁੰਦਿਆਂ ਰੰਧਾਵਾ ਸਾਹਿਬ ਦੇ ਉੱਪਰ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਇਨਕੁਆਇਰੀਆਂ ਬਿਠਾਈਆਂ ਕਿ ਇਹਨਾਂ ਦੇ ਲਿੰਕ ਹੈ ਕਿ ਨਹੀਂ। ਉਹ 'ਚ ਵੀ ਲਿੰਕ ਤੋਂ ਬਚ ਗਏ। ਕੋਰਟ ਨੇ ਵੀ ਇਹਨਾਂ ਨੂੰ ਜਿਹੜਾ ਕੇਸ ਤੋਂ ਬਿਲਕੁਲ ਨਾ ਕਨੈਕਸ਼ਨ ਹੋਣ ਦੇ ਜਿਹੜੇ ਆਰਡਰ ਦਿੱਤੇ। ਤੇ ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਫੈਮਿਲੀ ਹੈ ਉਹਨਾਂ ਨੇ ਕਿਹਾ ਕਿ ਜੇ ਕੋਰਟ ਨੇ ਕਿਹਾ ਅਸੀਂ ਆਪਣਾ ਕੇਸ ਹੈ ਜਿਹੜਾ ਉਹ ਵਾਪਸ ਲੈ ਲੈਂਦੇ ਕਿ ਰੰਧਾਵਾ ਸਾਹਿਬ ਦਾ ਕੋਈ ਰੋਲ ਨਹੀਂ ਹੋਊਗਾ। ਤੁਸੀਂ ਗੈਂਗਸਟਰਾਂ ਕੋਲੋਂ ਜਿਹੜੀਆਂ ਆਡੀਓ ਕਾਲਾਂ ਇੱਥੇ ਕਰਵਾ ਰਹੇ ਹੋ, ਇੰਟਰਵਿਊ ਦਵਾ ਰਹੇ ਹੋ, ਇਹ ਉਦੋਂ ਕਿੱਥੇ ਸੀਗੇ ਜਦੋਂ ਸਾਡੀ ਸਰਕਾਰ, ਸਾਡੀ ਇਲੈਕਸ਼ਨ ਹੁੰਦਾ, ਜਿਹੜੀ ਬਾਈ ਇਲੈਕਸ਼ਨ ਡੇਰਾ ਬਾਬਾ ਨਾਨਕ ਦੀ ਹੋਈ ਸੀ ਪਿਛਲੇ ਸਾਲ, ਉਦੋਂ ਓਪਨਲੀ ਇਹਨਾਂ ਦੇ ਜਿਹੜੇ ਗੈਂਗਸਟਰ ਸੀਗੇ ਜੱਗੂ, ਸਾਡੇ ਸਰਪੰਚਾਂ ਨੂੰ ਓਪਨਲੀ ਇਹਨਾਂ ਨੇ ਧਮਕਾਇਆ। ਇਹਨਾਂ ਨੂੰ ਮੈਂ ਬੇਨਤੀ ਕਰੂੰਗਾ ਭਗਵੰਤ ਸਿੰਘ ਮਾਨ ਜੀ ਹੋਰਾਂ ਨੂੰ, ਸਾਡੇ ਤੇ ਜਿਹੜਾ ਤੁਸੀਂ ਐਕਸ਼ਨ ਲੈਣਾ ਲੈ ਲਓ ਪਲੀਜ਼ ਜੀ। ਤੁਹਾਨੂੰ ਜੀ ਆਇਆਂ ਕਹਿੰਦੇ ਆ, ਮੇਰੇ ਫਾਦਰ ਦੇ ਉੱਪਰ, ਮੇਰੇ ਉੱਪਰ, ਮੇਰੇ ਪਰਿਵਾਰ ਦੇ ਕਿਸੇ ਵੀ ਮੈਂਬਰ ਦੇ ਉੱਪਰ ਅਸੀਂ ਤਿਆਰ ਹਾਂ ਜੀ, ਤੁਸੀਂ ਜਿਹੜਾ ਐਕਸ਼ਨ ਕਰਨਾ ਕਰੋ, ਪਰ ਪਲੀਜ਼ ਜਦੋਂ ਸਾਡੇ ਤੇ ਐਕਸ਼ਨ ਕਰਨਾ ਨਾਲ ਇੱਕ ਇਨਕੁਆਇਰੀ ਜ਼ਰੂਰ ਬਿਠਾਇਓ ਜਿੱਥੇ ਜੱਗੂ ਭਗਵਾਨਪੁਰੀਏ ਦੇ ਕਾਂਗਰਸੀਆਂ ਦੇ ਖਿਲਾਫ ਜਿਹੜਾ ਉਹਨਾਂ ਨੇ ਪ੍ਰਦਰਸ਼ਨ ਕਰਦੇ ਰਹੇ ਸ਼ੁਰੂ ਤੋਂ ਤੇ ਜਿਹੜਾ ਆਮ ਆਦਮੀ ਦੇ ਨਾਲ ਰਲ ਕੇ ਇਹਨਾਂ ਨੇ ਵੋਟਾਂ ਪਵਾਈਆਂ ਆ, ਤੁਹਾਡੇ ਸਾਹਮਣੇ ਸਬੂਤ ਜਿਹੜੇ ਉਹਨਾਂ ਨੇ ਮੂੰਹੋਂ ਬੋਲੇ। ਅੱਜ ਤੁਸੀਂ ਕਹਿ ਰਹੇ ਹੋ ਕਿ ਅਸੀਂ ਮੂੰਹੋਂ ਬੋਲਿਆ ਕਿ ਅਸੀਂ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਦੇ ਕਹੇ ਤੇ ਪੱਪੂ ਨੂੰ ਮਾਰੇ। ਅੱਜ ਤੱਕ ਉਦੋਂ ਤੁਹਾਡੇ ਮਦਰ ਜਦੋਂ ਕੋਈ ਪ੍ਰੈਸ਼ਰ ਨਹੀਂ ਸੀ, ਉਹਨਾਂ ਨੇ ਉਦੋਂ ਬੋਲਿਆ ਸੀ ਕਿ ਅਸੀਂ ਗੁਰਦੀਪ ਦੀ ਮਦਦ ਕੀਤੀ ਹੈ। ਪਲੀਜ਼ ਇਹਦੇ ਤੇ ਵੀ ਮਾਨ ਸਾਹਿਬ, ਮੈਂ ਤੁਹਾਡਾ ਬੱਚਾ ਹਾਂ, ਹਰ ਪੰਜਾਬ ਦਾ ਬੱਚਾ ਤੁਹਾਡਾ ਬੱਚਾ ਹੁੰਦਾ, ਪਰ ਤੁਸੀਂ ਇਹ ਮੁੱਖ ਮੰਤਰੀ ਦਾ ਫਰਜ਼ ਹੁੰਦਾ ਕਿ ਹਰ ਬੱਚੇ ਨੂੰ ਅਪਣਾਉਣਾ। ਮੇਰੇ ਫਾਦਰ ਤੁਹਾਡੇ ਬੱਚਿਆਂ ਨੂੰ ਆਪਣੇ ਬੱਚਿਆਂ ਵਾਂਗੂ ਮੰਨਦੇ, ਕਦੀ ਉਹਨਾਂ ਨੇ ਮਾੜੀ ਚੰਗੀ ਗੱਲ ਨਹੀਂ ਕੀਤੀ ਤੁਹਾਡੇ ਬੱਚਿਆਂ ਬਾਰੇ। ਜਦੋਂ ਵੀ ਚਾਹੇ ਬਿਕਰਮ ਸਿੰਘ ਮਜੀਠੀਆ ਨੇ ਆਵਾਜ਼ ਉਠਾਈ ਸੀ, ਉਦੋਂ ਵੀ ਮੇਰੇ ਫਾਦਰ ਨੇ ਕਿਹਾ ਸੀ ਬੱਚਿਆਂ ਨੂੰ ਇਹੋ ਜਿਹੇ ਕੇਸ 'ਚ ਇਨਵੋਲਵ ਨਹੀਂ ਕਰਨਾ ਚਾਹੀਦਾ, ਬੱਚਿਆਂ ਦੀ ਛਵੀ ਲਈ ਮਾੜਾ ਹੁੰਦਾ, ਬੱਚਿਆਂ ਦੇ ਸੰਤੁਲਨ ਲਈ ਮਾੜਾ ਹੁੰਦਾ ਇਹੋ ਜਿਹਾ ਟਰੋਮਾ ਉਹਨਾਂ ਨੂੰ ਦੇਣਾ। ਪਰ ਅੱਜ ਜਦੋਂ ਮੇਰੇ ਉੱਪਰ ਇੱਕ ਗੈਂਗਸਟਰ ਨੇ ਧਮਕਾਉਣ ਦੀ ਕੋਸ਼ਿਸ਼ ਕੀਤੀ ਕਿ ਗੋਲੀਆਂ ਮਾਰ ਕੇ, ਮੇਰੇ ਕੋਲ ਬੁਲਟ ਪ੍ਰੂਫ ਵਹੀਕਲ ਹੈ, ਉਹਨੂੰ ਗੋਲੀਆਂ ਮਾਰ ਕੇ ਉਡਾਉਣਾ, ਉਦੋਂ ਤੁਸੀਂ ਕਿਹਾ ਇਹਨਾਂ ਦਾ ਕੋਈ ਆਪਸ 'ਚ ਲੈਣ ਦੇਣ ਹੈ। ਇਹ ਆਪਸ ਦਾ ਜਿਹੜਾ ਲੈਣ ਦੇਣ ਹੈ, ਇਹ ਸਭ ਤੋਂ ਪਹਿਲਾਂ ਤੁਸੀਂ ਆਪਣੇ ਜਿਹੜੇ ਆਈ ਜੀ ਸਾਹਿਬ ਨੇ, ਜਿਨ੍ਹਾਂ ਨੂੰ ਕੇਜਰੀਵਾਲ ਸਾਹਿਬ ਹੋਰਾਂ ਨੇ ਸਟੇਜ ਤੇ ਖੜ੍ਹ ਕੇ ਕਿਹਾ ਸੀਗਾ ਕਿ इससे ईमानदार आदमी नहीं Punjab में मिलेगा आपको, ਜਿਨ੍ਹਾਂ ਨੂੰ ਹੋਮ ਮਿਨਿਸਟਰ ਤੱਕ ਬਣਾਉਣ ਦੀਆਂ ਗੱਲਾਂ ਚੱਲਦੀਆਂ ਸੀਗੀਆਂ, ਉਹਨਾਂ ਕੋਲੋਂ ਇਹਦਾ ਜਵਾਬ ਲਿਆ ਜਾਵੇ ਕਿ ਇਹ ਜਿਹੜੀ ਰਿਪੋਰਟ ਤੁਸੀਂ ਸਬਮਿਟ ਕੀਤੀ ਹੈ, ਇਹ ਘੱਟੋ ਘੱਟ ਸੌ ਪੇਜ ਦੀ ਹੋਣੀ ਹੈ, ਕਿ ਇਹ ਸੱਚੀ ਹੈ ਕਿ ਝੂਠੀ ਹੈ। ਇਸ ਇਹੋ ਜਿਹੇ ਇਮਾਨਦਾਰ ਆਫੀਸਰ ਜੇ ਝੂਠੀ ਰਿਪੋਰਟ ਬਣਾਉਣ ਤੇ ਫਿਰ ਤੁਸੀਂ ਪਾਰਟੀ 'ਚ ਲਿਆ ਕਿਉਂ ਸੀਗਾ? ਤੇ ਜੇ ਝੂਠੀ ਹੈ ਤੇ ਬਿਲਕੁਲ ਇਨਕੁਆਇਰੀ ਦੁਬਾਰਾ ਬਿਠਾਓ। ਪਰ ਆਹ ਰਿਪੋਰਟ ਹੈ ਜਿਹੜੀ, ਇਹ ਬਿਲਕੁਲ ਤੁਹਾਡੇ ਸਾਹਮਣੇ ਤੁਹਾਨੂੰ ਘੱਲ ਵੀ ਦੂੰਗਾ ਮਾਨ ਸਾਹਿਬ ਮੈਂ, ਜਾਂ ਆਪ ਤੁਹਾਡੇ ਦੇਣ ਆ ਜੋ ਤੁਹਾਡਾ ਬੱਚਾ ਹੈ ਮੈਂ। ਪਰ ਇੱਕ ਰਿਕੁਐਸਟ ਹੈ ਮੇਰੀ, ਪੰਨੂ ਸਾਹਿਬ ਤੁਹਾਡੇ ਜਿਹੜੇ ਮੀਡੀਆ ਮੈਨੂੰ ਲੱਗਦਾ ਐਡਵਾਈਜ਼ਰ ਨੇ, ਉਹਨਾਂ ਦੇ ਹੱਥਾਂ ਤੇ ਪਹਿਲਾਂ ਹੀ ਸਿੱਧੂ ਮੂਸੇਵਾਲੇ ਦਾ ਖੂਨ ਹੈ। ਉਹਨਾਂ ਨੇ ਸਿਕਿਉਰਿਟੀ ਦੀ ਜਿਹੜੀ ਵਿਡਰਾਅ ਹੋਈਆਂ ਸੀ, ਉਹ ਲੀਕ ਕੀਤੀ ਸੀ ਸਾਰੀ ਰਿਪੋਰਟ, ਤੇ ਉਹਨਾਂ ਨੂੰ ਕਹੋ ਬਸ ਕਰੋ ਜੀ, ਤੁਹਾਡੇ ਕੋਲ ਬੜੇ ਵੱਡੇ ਅਹੁਦੇ ਨੇ, ਤੁਸੀਂ ਆਪਣੀ ਜ਼ਿੰਦਗੀ ਪੂਰੇ ਐਸ਼ੋ ਆਰਾਮ ਨਾਲ ਜੀ ਰਹੇ ਹੋ, ਪਰ ਲੋਕਾਂ ਦੇ ਪੁੱਤ ਹੈ ਜਿਹੜੇ ਉਹਨਾਂ ਨੂੰ ਜਿਉਂ ਲੈਣ ਦਿਓ। ਮੇਰੇ ਵਰਗੇ ਨੂੰ ਮੈਨੂੰ ਨਹੀਂ ਫਰਕ ਪੈਂਦਾ ਹੁੰਦਾ ਮੈਨੂੰ ਕੋਈ ਗੈਂਗਸਟਰ ਧਮਕੀ ਦਿੰਦੇ, ਪਰ ਮੇਰੇ ਮਾਂ-ਬਾਪ ਨੂੰ ਡਰ ਲੱਗਦਾ ਜ਼ਰੂਰ, ਹਰ ਕਿਸੇ ਦਾ ਮਾਂ-ਬਾਪ ਡਰਦਾ। ਮੈਂ ਪਹਿਲਾਂ ਵੀ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਾਂ, ਧਿਆਨਪੁਰ ਜਦੋਂ ਹੋਈ ਸੀਗੀ, ਜੱਗੂ ਦਾ ਬ੍ਰਦਰ ਆਇਆ ਸੀ, ਮੈਂ ਆਪ ਰੋਕੀ ਸੀ ਉਹਦੀ ਗੱਡੀ। ਜੇ ਮੈਂ ਗੈਂਗਸਟਰਾਂ ਤੋਂ ਡਰਦਾ ਹੋਵਾਂ ਤੇ ਮੈਂ ਕਦੀ ਨਾ ਰੋਕਾਂ। ਨਾਲ ਹੀ ਇਸ ਪੱਪੂ ਢਿਲਵਾਂ ਦੇ ਕੇਸ 'ਚ ਜਿਹੜੀ ਦੀਪ ਦੀ ਇਹਨਾਂ ਨੇ ਗੱਲ ਕੀਤੀ ਹੈ ਕਿ ਉਹਨੇ ਬੰਦਾ ਮਾਰਿਆ ਸੀਗਾ। ਉਹ ਬੰਦਾ ਸੀ ਜਿਹੜਾ, ਉਹਦਾ ਗੈਂਗਸਟਰਾਂ ਨਾਲ ਕੋਈ ਲਿੰਕ ਨਹੀਂ ਸੀ ਨਿਕਲਿਆ। ਉਹਦਾ ਸਿੱਧਾ ਜਿਹੜਾ ਸੀਗਾ ਆਪਣੀ ਜ਼ਮੀਨ ਦਾ ਪਿੰਡ ਰੌਲਾ ਸੀਗਾ, ਉਹਨਾਂ ਨੇ ਮਾਰਿਆ ਸੀ। ਕੋਰਟ ਨੇ ਉਹਨਾਂ ਨੂੰ ਸਜ਼ਾ ਵੀ ਕਰਤੀ। ਉੱਥੋਂ ਉਸ ਟਾਈਮ ਦੇ ਆਫੀਸਰਾਂ ਨੇ ਸਾਰੀ ਇਨਕੁਆਇਰੀ ਬਿਠਾ ਕੇ ਕੋਰਟ ਦੇ ਅੱਗੇ ਸਾਰਾ ਕੁਝ ਪੇਸ਼ ਕਰਕੇ ਤੇ ਫਿਰ ਉਹਨਾਂ ਨੂੰ ਸਜ਼ਾ ਹੋਈ। ਮਾਨ ਸਾਹਿਬ, ਪਲੀਜ਼ ਇਸ ਚੀਜ਼ ਤੇ ਵੀ ਜਵਾਬ ਦਿਓ। ਪੰਨੂ ਸਾਹਿਬ ਨੇ ਵੀ ਅੱਜ ਸਵੇਰੇ ਟਵੀਟ ਕਰਕੇ ਕਿਹਾ ਸੀਗਾ ਪੱਪੂ ਢਿਲਵਾਂ ਕੇਸ ਬਾਰੇ। ਪੰਨੂ ਸਾਹਿਬ, ਸਾਰਾ ਕੁਝ ਤੁਹਾਡੇ ਅੱਗੇ ਰੱਖਤਾ ਪੱਪੂ ਢਿਲਵਾਂ ਕੇਸ ਦਾ ਵੀ। ਇਸ ਚੀਜ਼ ਦਾ ਤੁਸੀਂ ਜ਼ਰੂਰ ਹੁਣ ਜਵਾਬ ਦਿਓ। ਤੁਸੀਂ ਇੱਕ ਰਿਕੁਐਸਟ ਕੀਤੀ ਸੀ, ਰੰਧਾਵਾ ਸਾਹਿਬ ਕਿਉਂ ਨਹੀਂ ਆ ਰਹੇ? ਤੁਸੀਂ ਭਗਵੰਤ ਸਿੰਘ ਮਾਨ ਜੀ ਹੋਰਾਂ ਵੱਲੋਂ ਸਿੱਧੇ ਅਪਾਇੰਟ ਕੀਤੇ ਗਏ ਹੋ ਜੀ, ਪਰ ਰੰਧਾਵਾ ਸਾਹਿਬ ਨੇ ਜਿਹੜੇ ਗੁਰਦਾਸਪੁਰ ਦੇ ਐਮਪੀ ਨੇ, ਪੰਜਾਬ 'ਚ ਜਨਰਲ ਕੈਟਾਗਰੀਜ਼ ਦੇ ਵਿੱਚ ਸਭ ਤੋਂ ਵੱਧ ਲੀਡ ਨਾਲ ਜਿੱਤ ਕੇ ਗਏ ਨੇ ਪਚਾਸੀ ਹਜ਼ਾਰ ਦੀ, ਤੇ ਉਹਨਾਂ ਨੂੰ ਸੈਸ਼ਨ 'ਚ ਜਾਣਾ ਪੈਂਦਾ ਲੋਕਾਂ ਦੀ ਆਵਾਜ਼ ਚੁੱਕਣ। ਤੁਹਾਡਾ ਜਿਹੜਾ ਜਵਾਬ ਹੈ, ਕੇਸ ਮੇਰੇ ਤੇ ਸੀਗਾ, ਜੋ ਵੀ ਹੋਇਆ ਉਹ ਮੈਂ ਤੁਹਾਡੇ ਅੱਗੇ ਰੱਖਣ ਆਇਆ ਸੀਗਾ। ਨਾਲ ਇੱਕ ਹੋਰ ਚੀਜ਼, ਜਦੋਂ ਜੱਗੂ ਭਗਵਾਨਪੁਰੀਆ ਪੰਜਾਬ ਦੀ ਜੇਲ੍ਹ ਚੋਂ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਦੇ ਟਾਈਮ ਤੇ ਸ਼ਿਫਟ ਕੀਤਾ ਗਿਆ, ਉਸ ਟਾਈਮ ਤੇ ਉੱਤੇ ਕੇਸ ਜਿਹੜਾ ਬਣਾਇਆ ਗਿਆ ਸੀ ਉਹ ਨਾਰਕੋ ਟੈਰਰਿਜ਼ਮ ਦਾ ਸੀਗਾ। ਇੱਕ ਐਨ ਡੀ ਪੀ ਐਸ ਹੁੰਦਾ ਜਿਹੜਾ ਛੋਟੇ ਲੈਵਲ ਤੋਂ ਹੁੰਦਾ, ਇੱਕ ਟੈਰਰਿਜ਼ਮ ਐਕਟ ਹੁੰਦਾ ਕਿ ਜਿਹੜਾ ਬਹੁਤ ਵੱਡੇ ਲੈਵਲ ਤੇ ਚਿੱਟੇ ਦੀ ਸਪਲਾਈ ਚੱਲ ਰਹੀ ਹੋਵੇ। ਉਸ ਕੇਸ ਦੇ ਅੰਦਰ ਇੱਕ ਨਾਲ ਮੁਲਜ਼ਮ ਸ਼ਾਹਪੁਰ ਜੱਟ ਦਾ ਰਹਿਣ ਵਾਲਾ ਹੈਪੀ ਕੋਟੀਆ ਜੀ ਦਾ ਛੋਟਾ ਨਾਮ, ਉਹ ਗੁਰਦੀਪ ਸਿੰਘ ਰੰਧਾਵਾ ਹੋਰਾਂ ਦੇ ਪੀਏ ਨੇ। ਇਹਨਾਂ ਨੇ ਨਾਲ ਇੱਕ ਚੀਜ਼ ਬੋਲੀ ਵੀ ਸੀ ਕਿ ਕੋਈ ਮੇਰਾ ਪੀਏ ਨਹੀਂ ਇਹੋ ਜਿਹਾ। ਅੱਜ ਮੈਂ ਉਹ ਵੀ ਸਬੂਤ ਲੈ ਕੇ ਆਇਆ ਜੀ। ਇੱਕ ਚੀਜ਼ ਨਾਲ ਇਹ ਦੱਸਣੀ ਚਾਹੂੰਗਾ ਕਿ ਜਿਹੜੇ ਹੈਪੀ ਕੋਟੀਆ ਨੇ ਇੱਕ ਕਰੋੜ ਇੱਕ ਕਰੋੜ ਤੇ ਤੀਹ ਲੱਖ ਦੀ ਜਿਹੜੀ ਹੈਰੋਇਨ ਉਹਨਾਂ ਕੋਲੋਂ ਨਾਰਕੋਟਿਕਸ ਡਿਪਾਰਟਮੈਂਟ ਨੇ ਫੜੀ ਸੀਗੀ। ਨਾਲ ਹੀ ਉਹਨਾਂ ਦੇ ਉੱਪਰ ਜਿਹੜਾ ਲਿੰਕ ਬਣਿਆ ਉਹ ਇਹਨਾਂ ਦੇ ਗੁਰਦੀਪ ਸਿੰਘ ਰੰਧਾਵਾ ਦੇ ਬੇਟੇ ਦਾ ਵੀ ਵਿੱਚ ਨਿਕਲਿਆ। ਵਿਜੀਲੈਂਸ ਕੋਲੇ ਸਾਰੀਆਂ ਰਿਕਾਰਡਿੰਗਸ ਵੀ ਪਈਆਂ ਕਿ ਵਿੱਚ ਇੱਕ ਕਲੀਅਰ ਕੱਟ ਵਰਡ ਬੋਲਿਆ ਗਿਆ ਉਹਦੇ ਬੇਟੇ ਵੱਲੋਂ ਗੁਰਦੀਪ ਸਿੰਘ ਰੰਧਾਵਾ ਦੇ ਕਿ ਕਿੰਨਾ ਸਮਾਨ ਚਾਹੀਦਾ ਤੂੰ ਉਹ ਦੱਸ, ਉਹ ਚੁੱਕਣ ਵਾਲੀ ਗੱਲ ਕਰ। ਇਹ ਚੀਜ਼ ਦਾ ਜਵਾਬ ਜ਼ਰੂਰ ਮਾਨ ਸਾਹਿਬ ਦੇਣ ਕਿ ਇਨਕੁਆਇਰੀ ਬਿਠਾਓ, ਮੈਨੂੰ ਝੂਠਾ ਪਾ ਦਿਓ, ਮੇਰੇ ਫਾਦਰ ਨੂੰ ਝੂਠਾ ਪਾ ਦਿਓ। ਇਹ ਤੁਹਾਡੇ ਅੱਗੇ ਰਿਕੁਐਸਟ ਹੈ ਕਿ ਜੇ ਅਸੀਂ ਝੂਠੇ ਹਾਂ ਤੇ ਪੰਜਾਬ ਨੂੰ ਦੱਸਿਆ ਜਾਵੇ ਕਿ ਇਹ ਜਿਹੜੀ ਇਹ ਚੀਜ਼ ਕਹਿ ਰਹੇ ਕਿ ਇਹ ਬੰਦਾ ਗੁਰਦੀਪ ਦਾ ਪੀਏ ਨਹੀਂ ਹੈ। ਜਦੋਂ ਆਪਾਂ ਕੋਈ ਗੱਡੀ ਲੈਣ ਜਾਈਦਾ, ਆਪਾਂ ਫੈਮਿਲੀ ਨੂੰ ਲੈ ਕੇ ਗਏ ਹੁੰਦੇ ਆ, ਇਹਨਾਂ ਦੇ ਸਾਡੇ ਐਮਐਲਏ ਸਾਹਿਬ ਹੋਰਾਂ ਦੀ ਵਾਈਫ ਗਈ ਹੈ, ਉਹਨਾਂ ਦੇ ਬੱਚੇ ਗਏ ਆ, ਬੱਚੀਆਂ ਗਈਆਂ, ਪਰ ਇਹ ਨਹੀਂ ਸਮਝ ਆਈ ਕਿ ਇਹੀ ਜਿਹੜਾ ਹੈਪੀ ਕੋਟੀਆ ਐਨ ਡੀ ਪੀ ਐਸ ਦੇ ਕੇਸ ਵਿੱਚ ਫਸਿਆ, ਇਹ ਨਾਲ ਕੀ ਕਰਨ ਗਿਆ ਹੈ ਗੱਡੀ ਲੈਣ ਜਦੋਂ ਸਾਰਾ ਪਰਿਵਾਰ ਗਿਆ। ਇੰਨੀ ਕਿੰਨੀ ਕੁ ਨੇੜਤਾ ਇਹਨਾਂ ਦੀ। ਫੋਰਚੂਨਰ ਗੱਡੀ ਨਵੀਂ ਕਢਾਈ ਇਹਨਾਂ ਨੇ, ਮੁਬਾਰਕ ਐਮਐਲਏ ਬਣਨ ਤੋਂ ਬਾਅਦ। ਇਹ ਜਿਹੜਾ ਬੰਦਾ ਨਾਲ ਖੜਾ ਹੈ, ਇਹਦਾ ਡਰੱਗ ਮਨੀ ਦੇ ਥਰੂ ਜਿਹੜਾ ਸਾਨੂੰ ਸ਼ੱਕ ਹੈ ਇਹ ਗੱਡੀ ਲਈ ਗਈ ਹੈ, ਉਹ ਵਿੱਚ ਨਾਲ ਹੀ ਖੜੇ ਨੇ। ਨਾਲ ਇੱਕ ਹੋਰ ਚੀਜ਼ ਜਿਹੜੀ ਇਹਨਾਂ ਨੇ ਅੰਸਾਰੀ ਕੇਸ ਬਾਰੇ ਸਭ ਤੋਂ ਵੱਧ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਮਾਨ ਸਾਹਿਬ, ਤੁਹਾਡਾ ਸੀਐਮ ਹਾਊਸ ਜਿਹੜਾ ਰੈਨੋਵੇਟ ਹੋਇਆ, ਉਹ ਇੱਕ ਇੱਥੋਂ ਦੇ ਬਿਲਡਰ ਤੇ ਡਿਵੈਲਪਰ ਨੇ ਉਮੰਗ ਜਿੰਦਲ ਜੀ ਹੋਰੀ, ਉਹਨਾਂ ਨੇ ਤੁਹਾਡਾ ਸੀਐਮ ਹਾਊਸ ਰੈਨੋਵੇਟ ਕੀਤਾ ਸੀ ਜੋ ਤੁਹਾਡੀ ਗਵਰਨਮੈਂਟ ਬਣੀ ਹੈ। ਸਾਰਾ ਖਰਚਾ ਉਹਨਾਂ ਦੇ ਥਰੂ ਹੋਇਆ ਸੀਗਾ, ਹੋਮਲੈਂਡ ਵਾਲੇ ਨੇ ਜਿਹੜੇ ਜਿਹੜੀ ਐਫ ਆਈ ਆਰ ਹੋਈ ਸੀਗੀ ਮੁਖਤਾਰ ਅੰਸਾਰੀ ਤੇ ਜਦੋਂ ਉਹਨੂੰ ਪੰਜਾਬ ਲਿਆਇਆ ਗਿਆ, ਉਹ 'ਚ the F I R was registered pursuant to a threat call received by one Umang Jindal, C E O of Homeland Group, a real estate agent. ਇਸ ਚੀਜ਼ ਬਾਰੇ ਮੈਨੂੰ ਦੱਸੋ ਜੀ ਕਿ ਉਮੰਗ ਜਿੰਦਲ ਰਾਘਵ ਚੱਢਾ ਜੀ ਹੋਰਾਂ ਦੇ ਸਭ ਤੋਂ ਖਾਸ ਮੰਨੇ ਜਾਂਦੇ ਨੇ। ਤੁਹਾਡਾ ਸੀਐਮ ਹਾਊਸ ਕੋਈ ਆਮ ਬੰਦਾ ਰੈਨੋਵੇਟ ਕਰਨ ਦੀ ਜ਼ਰੂਰਤ ਨਹੀਂ ਕਰਦਾ ਹੁੰਦਾ, ਕੋਈ ਬਹੁਤ ਨੇੜਤਾ ਹੋਣੀ ਚਾਹੀਦੀ ਹੈ। ਇਹ ਚੀਜ਼ ਸਾਨੂੰ ਪੁੱਛਣ ਦੀ ਸਵਾਏ ਅੱਜ ਆਮ ਆਦਮੀ ਦੀ ਲੀਡਰਸ਼ਿਪ ਉਮੰਗ ਜਿੰਦਲ ਜਿਹੜੇ ਚੌਵੀ ਘੰਟੇ ਸੀਐਮ ਹਾਊਸ ਬੈਠੇ ਹੁੰਦੇ, ਉਹਨਾਂ ਤੋਂ ਕਿਉਂ ਨਹੀਂ ਇਸ ਚੀਜ਼ ਦਾ ਜਵਾਬ ਲਿਆ ਜਾਂਦਾ ਕਿ ਤੁਹਾਡੇ ਐਫ ਆਈ ਆਰ ਜਿਹੜੀ ਹੋਈ ਸੀਗੀ ਉਹਦੇ ਕੇਸ ਵਿੱਚ ਹੀ ਮੁਖਤਾਰ ਅੰਸਾਰੀ ਨੂੰ ਪੰਜਾਬ ਲੈ ਕੇ ਆਇਆ ਗਿਆ? ਤੇ ਉਸ ਤੋਂ ਬਾਅਦ ਜਦੋਂ ਰੰਧਾਵਾ ਸਾਹਿਬ ਜੇਲ੍ਹ ਮੰਤਰੀ ਸੀਗੇ, ਉਹ ਵੀ ਮੈਂ ਚੀਜ਼ ਤੁਹਾਨੂੰ ਇੱਕ ਦੱਸੂਗਾ, ਜਦੋਂ ਮੌਜੂਦਾ ਜੇਲ੍ਹ ਮਿਨਿਸਟਰ ਹੁੰਦਿਆਂ ਮੁਖਤਾਰ ਅੰਸਾਰੀ ਸਾਡੀ ਜੇਲ੍ਹ ਵਿੱਚ ਸੀ, ਸਾਡਾ ਲਿੰਕ ਕੱਢਣ ਦੀ ਕੋਸ਼ਿਸ਼ ਕਰਦੇ, ਉਸ ਟਾਈਮ ਤੇ ਕੈਪਟਨ ਅਮਰਿੰਦਰ ਸਿੰਘ ਜੀ ਹੋਰਾਂ ਨੂੰ ਜਿਹੜੇ ਉਸ ਟਾਈਮ ਦੇ ਚੀਫ